ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਮਲੂਕਪੁਰ ਵਿੱਚ ਆ, ਜ਼ਿਲ੍ਹਾ ਫਾਜ਼ਿਲਕਾ, ਬਲਾਕ ਅਬੋਹਰ। ਅ, ਮੁੱਦਾ ਤੁਹਾਨੂੰ ਪਤਾ ਹੈ ਵੀ ਜਿਹੜਾ ਮਾਨ ਸਰਕਾਰ ਨੇ ਕਿਸਾਨਾਂ ਦੀ ਪਿੱਠ ਪਿੱਛੇ ਛੁਰਾ ਮਾਰਿਆ, ਕਿਉਂਕਿ ਅੱਜ ਇਤਿਹਾਸ ਦੇ ਵਿੱਚ ਪਹਿਲਾ ਉਹ ਦਿਨ ਆ ਜਿਸ ਦਿਨ ਜੇ ਜੰਗ ਵੀ ਲੱਗੀ ਹੁੰਦੀ ਤੇ ਜਦੋਂ ਦੋ ਧਿਰਾਂ ਦੀ ਮੀਟਿੰਗ ਹੁੰਦੀ ਹੈ ਨਾ, ਤੇ ਜਿਹੜੇ ਮੀਟਿੰਗ ਕਰਕੇ ਬੰਦੇ ਜਾਂਦੇ ਨੇ ਉਹਨਾਂ ਨੂੰ ਬੜੀ ਦੋ ਦੋ ਪਾਸਿਆਂ ਤੋਂ ਹੀ ਜਿਹੜੀ ਹੈਗੀ ਆ ਵੀ ਉਹਨਾਂ ਨੂੰ ਜਿੰਨਾ ਚਿਰ ਉਹ ਆਪਦੇ ਜਿੱਥੋਂ ਲੈ ਕੇ ਆਏ ਉੱਥੇ ਜਾਂਦੇ ਨਹੀਂ ਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ, ਜੰਗ ਬੰਦ ਹੋ ਜਾਂਦੇ ਨੇ। ਇਸ ਬਦਲਾਅ ਵਾਲੀ ਸਰਕਾਰ ਨੇ ਜਿਹੜਾ ਹੈਗਾ ਸੀਗਾ ਲੁਧਿਆਣੇ ਦੇ ਇਲੈਕਸ਼ਨ ਨੂੰ ਦੇਖਦੇ ਹੋਏ, ਅ, ਲੁਧਿਆਣੇ ਦੇ ਪੂੰਜੀਪਤੀਆਂ ਦੇ ਨਾਲ ਯਾਰੀ ਨਿਭਾਉਂਦੇ ਹੋਏ ਤੇ ਜਿਹੜੇ ਪੰਜਾਬ ਦਾ ਸੱਤਰ ਤੋਂ ਲੈ ਕੇ ਪਚਾਸੀ ਪਰਸੈਂਟ ਲੋਕ ਨੇ, ਜਿਨ੍ਹਾਂ ਵਿੱਚ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਸਿਰਫ ਇੱਕ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ। ਅ, ਕੇਜਰੀਵਾਲ ਨੂੰ ਇੱਥੋਂ ਜਿਤਾ ਕੇ ਅ, ਜਿਹੜਾ ਉਹਨਾਂ ਨੇ ਕੈਂਡੀਡੇਟ ਇੱਥੇ ਅਨਾਉਂਸ ਕੀਤਾ, ਉਹਨਾਂ ਨੂੰ ਜਿਤਾਉਣਾ ਹੈ ਤੇ ਕੇਜਰੀਵਾਲ ਨੂੰ ਰਾਜ ਸਭਾ ਵਿੱਚ ਭੇਜਣਾ ਹੈ। ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਜਿਹੜਾ ਖਨੌਰੀ ਆ, ਸਾਡਾ ਜਿਹੜਾ ਸਿੰਘੂ ਬਾਰਡਰ ਸੀਗੀ, ਉੱਥੇ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਉੱਥੇ ਨਿੱਕੇ ਬੱਚੇ ਬੈਠੇ ਸੀਗੇ, ਸਾਡੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸੀਗੇ। ਇਸ ਸ਼ਰਾਬੀ ਮੁੱਖ ਮੰਤਰੀ ਨੇ ਉਹਨਾਂ ਨਾਲ ਬੇਪੱਤੀਆਂ ਕੀਤੀਆਂ। ਅ, ਉੱਥੋਂ ਦੇ ਜਿਹੜਾ ਡੀਆਈਜੀ ਆ, ਜਿਹੜਾ ਸਿੱਧੂ ਸਾਹਿਬ ਆ, ਕਾਲਰ ਪੁੱਠੇ ਕਰਕੇ ਕਹਿੰਦਾ ਵੀ ਕਿਸਾਨਾਂ ਨੂੰ ਮੈਂ ਅੰਦੋਲਨ ਨਹੀਂ ਕਰਨ ਦੇਣਾ। ਸਾਡੀ ਉਹਨੂੰ ਅ, ਅਪੀਲ ਆ, ਜੇ ਆ ਜਿਹਦੇ ਇਸ਼ਾਰਿਆਂ ਤੇ ਤੂੰ ਕਰਦਾ ਪਿਆ ਨਾ, ਤੇ ਇਹਦਾ ਤਾਂ ਸਾਲ ਗਿਆ ਤੇ ਤੂੰ ਇੱਥੇ ਹੀ ਰਹਿਣਾ, ਤੇ ਜਿਹੜੀਆਂ ਸੱਤਾ ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ, ਤੇ ਤੂੰ ਕਿਸਾਨਾਂ ਦਾ ਪੁੱਤਰ ਹੋ ਕੇ ਤੇ ਕਿਸਾਨਾਂ ਦੀ ਰੋਟੀ ਖਾ ਕੇ ਤੇ ਕਿਸਾਨਾਂ ਨਾਲ ਗਦਾਰੀ ਕਰਦਾ ਪਿਆ। ਠੀਕ ਆ, ਤੁਸੀਂ ਕੁੱਟਮਾਰ ਕੀਤੀ ਹੈ, ਸਾਡੇ ਸਿਲੰਡਰ ਚੱਕ ਲਿਆ, ਸਾਡੀਆਂ ਤੁਸੀਂ ਚੋਰੀ ਉੱਥੇ ਕੀਤੀ ਹੈ, ਤੁਸੀਂ ਕਿਹੜੀ ਇਮਾਨਦਾਰੀ ਦੀ ਗੱਲ ਕਰਦੇ ਹੋ? ਅਸੀਂ ਕਹਿੰਦੇ ਆ ਵੀ ਪੰਜਾਬ ਪੁਲਿਸ ਚੋਰ ਨਿਕਲੀ ਆ, ਜਿਨ੍ਹਾਂ ਨੇ ਉੱਥੇ ਸਾਡੇ ਸਿਲੰਡਰ ਚੱਕੇ ਆ, ਸਾਡੀਆਂ ਐਲਸੀਡੀਆਂ ਚੱਕੀਆਂ ਨੇ, ਸਾਡੇ ਜਿਹੜੇ ਉੱਥੇ ਏਸੀ ਲੱਗੇ ਸੀ ਉਹ ਚੱਕ ਲਏ ਨੇ, ਸਾਡੇ ਭਾਂਡਿਆਂ ਤੱਕ ਚੱਕ ਲਿਆਏ ਨੇ, ਸਾਡੀਆਂ ਦਰੀਆਂ ਚਾਦਰਾਂ ਚੱਕ ਕੇ ਲੈ ਕੇ ਆਏ ਨੇ ਤੇ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਨੇ। ਤੇ ਫਿਰ ਉਸ ਟਾਈਮ ਤੁਸੀਂ ਕੀਤਾ ਜਦੋਂ ਘਰੋਂ ਲੋਕ ਬਾਹਰ ਸੀ, ਕਦੀ ਵੀ ਧਾੜਵੀ ਜਿਹੜੇ ਹੁੰਦੇ ਸੀ ਉਹ ਵੀ ਧਿਆਨ ਰੱਖਦੇ ਸੀ ਜੇ ਪਿੰਡ ਦੇ ਲੋਕ ਨੇ ਤੇ ਸੁੱਤੇ ਪਏ ਲੋਕਾਂ ਉੱਤੇ ਵਾਰ ਨਹੀਂ ਕਰਦੇ। ਤੇ ਤੁਸੀਂ ਇੱਕ ਪਾਸੇ ਢੰਡੋਰਾ ਪਿੱਟਦੇ ਜੇ ਅਸੀਂ ਕਿਸ- ਕਿਸਾਨਾਂ ਦੇ ਹਿਤੈਸ਼ੀ ਆ, ਤੇ ਦੂਜੇ ਪਾਸੇ ਉਸ ਟਾਈਮ ਤੁਸੀਂ ਅਹ, ਅਹ, ਉੱਥੇ ਚੜ੍ਹ ਕੇ ਆਉਂਦੇ ਜੇ ਜਿਸ ਟਾਈਮ ਸਾਡੇ ਕਿਸਾਨ ਆਪਣੀ ਰੋਟੀ ਅਹ, ਪਕਾ ਕੇ ਤੇ ਰੋਟੀ ਖਾਂਦੇ ਸੀ, ਤੇ ਬਾਬਿਆਂ ਨੂੰ ਤੁਸੀਂ ਧੂ ਧੂ ਕੇ ਉੱਥੇ ਮੰਜੀਆਂ ਤੋਂ ਕੁੱਟ-ਕੁੱਟ ਕੇ ਤੁਸੀਂ ਖੇਤਾਂ ਦੇ ਵਿੱਚ ਮਜਬੂਰ ਕਰਤਾ ਉਹਨਾਂ ਨੂੰ ਅਹ, ਮੋਟਰਾਂ ਤੇ ਸੌਣ ਲਈ।
ਇਸ ਕਰਕੇ ਇਹਨਾਂ ਨੂੰ ਸ਼ਰਮ ਦੀ ਘਾਟ ਸੀ ਕਿ ਸਾਡੇ ਸੀਐਮ ਮਾਨ ਸਾਹਿਬ ਨੂੰ ਜਿਹੜਾ ਇਸ ਟਾਈਮ ਸਾਡਾ ਬੇਅੰਤਾ ਬੁੱਚੜ ਬਣਿਆ ਹੋਇਆ, ਜਿਹੜਾ ਨਜਾਇਜ਼ ਐਨਕਾਊਂਟਰ ਕਰਵਾ ਰਿਹਾ, ਜਿਹੜਾ ਜਿੱਦਾਂ ਪਿਛਲੇ ਗੇੜੇ ਸਾਡੇ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ ਸੀ, ਉਸੇ ਤਰ੍ਹਾਂ ਇਹ ਉਹਨਾਂ ਨੰਬਰਾਂ ਤੇ ਆਣ ਕੇ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਿਹਾ। ਉਸੇ ਤਹਿਤ ਜਿਹੜੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜਾ ਅੱਜ ਜਿੱਦਣ ਇਹਨਾਂ ਨੇ ਚੱਕਿਆ, ਇੱਕ ਸੌ ਚੌਦਾਂ ਦਿਨ ਹੋ ਗਏ ਸੀ ਉਹਨਾਂ ਨੂੰ, ਬਿਲਕੁਲ ਸਿਰਫ ਉਹਨਾਂ ਨੇ ਪਾਣੀ ਤੋਂ ਬਗੈਰ ਉਹ ਕੁਛ ਨਹੀਂ। ਇਹਨਾਂ ਲੋਕਾਂ ਲਈ ਉਹ ਲੜਾਈ ਲੜਦੇ ਪਏ ਸੀ, ਕੋਈ ਆਪਦੇ ਲਈ ਨਹੀਂ ਲੜਦੇ ਸੀਗੇ। ਪਰ ਇਸ ਸਾਡੇ ਮੁੱਖ ਮੰਤਰੀ ਨੇ ਜਿਹੜਾ ਹੈਗਾ ਸੀ ਸ਼ਰਾਬ ਦੇ ਨਸ਼ੇ ਦੇ ਵਿੱਚ ਲੱਗਦਾ ਵੀ ਜਿਹੜੇ ਫੈਸਲੇ ਲਏ ਨੇ, ਜਿਹੜੀ ਇਹਨਾਂ ਨਾਲ ਸਾਡੀ ਲੜਾਈ ਨਹੀਂ ਸੀ ਹੈਗੀ। ਇੱਕ ਪਾਸੇ ਸਾਨੂੰ ਇਹ ਕਹਿੰਦੇ ਰਹੇ ਬਾਈ ਫਸਲਾਂ ਦੀ ਐਮਐਸਪੀ ਦੇਵਾਂਗੇ ਅਸੀਂ, ਇੱਕ ਪਾਸੇ ਕਹਿੰਦੇ ਸੀ ਸਾਡੀਆਂ ਬੀਬੀਆਂ ਨੂੰ ਅਸੀਂ ਹਜ਼ਾਰ ਰੁਪਈਆ ਦੇਵਾਂਗੇ, ਇੱਕ ਪਾਸੇ ਕਹਿੰਦੇ ਸੀ ਤੁਹਾਨੂੰ ਅਸੀਂ ਸਿਹਤ ਸਹੂਲਤਾਂ ਵਧੀਆ ਦੇਵਾਂਗੇ, ਤੇ ਇੱਕ ਪਾਸੇ ਕਹਿੰਦੇ ਸੀ ਤੁਹਾਡੇ ਸਕੂਲ ਠੀਕ ਕਰਾਂਗੇ। ਅੱਜ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਕੰਮ ਇਹਨਾਂ ਨੇ ਕਰਕੇ ਵਿਖਾਇਆ ਹੋਵੇ ਤਾਂ ਸਾਡੇ ਭਰਾ ਬੈਠੇ ਸਾਰਿਆਂ ਤੋਂ ਪੁੱਛ ਲਓ ਵੀ ਇੱਕ ਕੰਮ ਇਹਨਾਂ ਨੇ ਅੱਜ ਤੱਕ ਕੀਤਾ ਕੋਈ?
ਨਹੀਂ ਕੀਤਾ।
ਇੱਕ ਵੀ ਜਿਹੜਾ ਨਾ ਕਿਹਾ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਦਿੱਤਾ? ਇਹਨਾਂ ਨੇ ਕਿਹਾ ਪੱਚੀ ਸੌ ਰੁਪਈਆ ਪੈਨਸ਼ਨ ਦੇਵਾਂਗੇ, ਅੱਜ ਤੱਕ ਕਿਸੇ ਕੋਲ ਆਈ? ਜਿਹੜੀ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਉਹ ਵੀ ਬੰਦ ਕਰ ਛੱਡੀ। ਇਸ ਮੁੱਖ ਮੰਤਰੀ ਦੇ ਆਪਦੇ ਬਿਆਨ ਨੇ ਵੀ ਅਸੀਂ ਬਾਈ ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ, ਪੰਜਾਬ ਦਾ ਕਿਸਾਨ ਨਹੀਂ ਰੁਲਣ ਦੇਵਾਂਗੇ, ਅਸੀਂ ਮੱਕੀ ਬਚਾਵਾਂਗੇ, ਅਸੀਂ ਸਰੋਂ ਬਚਾਵਾਂਗੇ, ਅਸੀਂ ਜਿਹੜੀ ਹੈਗੀ ਆ ਮੂੰਗ ਬਚਾਵਾਂਗੇ। ਤੇ ਇਹ ਹਾਲਾਤ ਤੇ ਗਰਾਊਂਡ ਲੈਵਲ ਦੇ ਹਾਲਾਤ ਨੇ ਮਾਨ ਸਾਹਿਬ। ਤੇ ਜਿਹੜਾ ਤੂੰ ਅੱਜ ਬੀਜੇਪੀ ਦਾ ਹੱਥ ਠੋਕਾ ਬਣ ਕੇ, ਕੇਜਰੀਵਾਲ ਦਾ ਹੱਥ ਠੋਕਾ ਬਣ ਕੇ, ਜਿਹੜੇ ਇਸ ਲੋਕਾਂ ਨੇ ਤੈਨੂੰ ਵੋਟਾਂ ਪਾਉਣਾ, ਉਸ ਦੀ ਕੁਰਸੀ ਇਹਨਾਂ ਨੇ ਖਿੱਚ ਲਈ ਸੀ, ਤੇ ਤੇਰੀ ਤਾਂ ਕੁਰਸੀ ਹਾਲੀ ਤੈਨੂੰ ਤਾਂ ਦਿੱਤੀ ਨੂੰ ਤਿੰਨ ਸਾਲ ਹੋਏ ਨੇ, ਤੇ ਅਗਲੇ ਪੰਜ ਸਾਲਾਂ 'ਚ ਤੇਰਾ ਹਾਲਾਤ ਕੀ ਹੋਣਗੇ? ਇਸ ਕਰਕੇ ਜਿੰਨਾ ਚਿਰ ਵੀ ਤੁਸੀਂ ਸਾਡੇ ਜਿਹੜੇ ਉਹ ਕਿਸਾਨ ਨੇ, ਜਿਹੜਾ ਸਾਡਾ ਤੁਸੀਂ ਉੱਥੋਂ ਸਮਾਨ ਚੱਕਿਆ, ਜਿਹੜਾ ਸਾਡੇ ਸਮਾਨ ਦੀ ਤੁਸੀਂ ਚੋਰੀ ਕੀਤੀ, ਇੱਕ ਪਾਈ ਪਾਈ ਦਾ ਹਿਸਾਬ ਲਵਾਂਗੇ। ਇਹਨਾਂ ਪਿੰਡਾਂ ਦੇ ਟਰੈਕਟਰ ਟਰਾਲੀਆਂ ਤੁਹਾਡੇ ਤੋਂ ਬਰਾਮਦ ਕਰਵਾਵਾਂਗੇ, ਵਾਪਸ ਲਵਾਂਗੇ, ਚਾਹੇ ਤੈਨੂੰ ਆਪਦੀ ਜ਼ਮੀਨ ਵੇਚ ਕੇ ਪੇ ਕਰਨੇ ਪੈਣ, ਕਿਉਂਕਿ ਤੇਰੀ ਗਲਤ ਨੀਤੀ ਕਰਕੇ ਕਿਸਾਨਾਂ ਦਾ ਨੁਕਸਾਨ ਹੋਇਆ। ਕਿਸਾਨਾਂ ਨੇ ਉਹ ਰਸਤਾ ਨਹੀਂ ਰੋਕਿਆ ਹੋਇਆ ਸੀਗਾ, ਰਸਤਾ ਰੋਕਿਆ ਸੀ ਹਰਿਆਣਾ ਸਰਕਾਰ ਨੇ। ਤੇ ਜੇ ਤੁਸੀਂ ਪੰਜਾਬ ਦੇ ਪੁੱਤਰ ਸੀ, ਤੁਹਾਡੀਆਂ ਲੱਤਾਂ ਵਿੱਚ ਜਾਨ ਸੀਗੀ, ਤੇ ਕਿਸਾਨਾਂ ਦੇ ਅਗਲੇ ਪਾਸੇ ਲੱਗ ਕੇ ਜਿੱਦਣ ਸਾਡਾ ਸ਼ੁਭ ਕਰਨ ਗੋਲੀਆਂ ਮਾਰ ਕੇ ਉਹਨਾਂ ਸ਼ਹੀਦ ਕੀਤਾ ਹਰਿਆਣੇ ਨੇ, ਇੱਕ ਵਾਰ ਤੁਸੀਂ ਉਹ ਬਾਰਡਰ ਤਾਂ ਖੋਲਦੇ ਜਾ ਕੇ ਅੱਗੇ ਲੱਗ ਕੇ ਜਾਂਦੇ ਬਾਰਡਰ ਖੋਲ। ਅੱਜ ਸਾਰੇ ਮੰਤਰੀਆਂ ਦੇ ਬਿਆਨ ਆਈ ਜਾਂਦੇ ਨੇ, ਅਸੀਂ ਕਿਸਾਨਾਂ ਦੇ ਪੁੱਤਰ ਆ, ਅਸੀਂ ਕਿਸਾਨਾਂ ਦੇ ਨਾਲ ਜਾਵਾਂਗੇ, ਅਸੀਂ ਕੋਈ ਕਹਿੰਦੀ ਵੀ ਐਮਐਲਏ ਕਿਸਾਨਾਂ ਦੀ ਅਸੀਂ ਧੀ ਆ, ਮੈਂ ਅੱਗੇ ਲੱਗ ਕੇ ਚੱਲਾਂਗੀ। ਸਵਾ ਸਾਲ ਤੋਂ ਅਸੀਂ ਉਹ ਅੰਦੋਲਨ ਲੜਦੇ ਪਏ, ਉਦੋਂ ਤੁਹਾਨੂੰ ਨਹੀਂ ਦੱਸਿਆ ਵੀ ਅੰਦੋਲਨ ਲੜ ਰਹੇ ਆ, ਦਿੱਲੀ ਵਾਲੇ ਸਾਨੂੰ ਜਾਣ ਨਹੀਂ ਦਿੰਦੇ, ਤੇ ਅਸੀਂ ਦਿੱਲੀ ਆਪਣੇ ਕਿਸਾਨ, ਸਾਡਾ ਦਿੱਲੀ ਰਾਜਧਾਨੀ ਹੈ, ਤੇ ਅਸੀਂ ਸਵਾਲ ਕਰੀਏ, ਅਸੀਂ ਸੁਪਰੀਮ ਕੋਰਟ ਵਿੱਚ ਕੇਸ ਪਾਈਏ ਵੀ ਸਾਡੇ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦੇ, ਉਹਨਾਂ ਨਾਲ ਮੰਗਾਂ ਨੇ। ਬਿਲਕੁਲ ਤੂੰ ਝੂਠਾ ਤੇ ਤੁਸੀਂ ਜਿਹੜੇ ਹੈਗੇ ਸੀਗੇ ਬੇਈਮਾਨ ਲੋਕ ਸੀਗੇ, ਜਿਨ੍ਹਾਂ ਨੇ ਵੋਟਾਂ ਇਹਨਾਂ ਭਰਾਵਾਂ ਤੋਂ, ਭੋਲੇ ਭਾਲੇ ਕਿਸਾਨਾਂ ਤੋਂ ਵੋਟਾਂ ਲੈ ਕੇ ਤੇ ਉਹਨਾਂ ਦੀ ਪਿੱਠ ਵਿੱਚ ਛੁਰਾ ਮਾਰ ਕੇ ਅੱਜ ਕੁੱਟਿਆ। ਅੱਜ ਅਸੀਂ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਜਿਹੜਾ ਹੈਗਾ ਪੁਤਲਾ ਭਗਵੰਤ ਮਾਨ ਦਾ ਸਾੜਨਾ, ਕਿਉਂਕਿ ਇਸ ਨੇ ਵਾਅਦਾ ਖਿਲਾਫੀ ਕੀਤੀ, ਇਸ ਨੇ ਸਾਡੇ ਨਾਲ ਗਦਾਰੀ ਕੀਤੀ ਹੈ, ਇਸ ਨੇ ਸਾਡੇ ਉਸ ਕਿਸਾਨਾਂ ਨੂੰ ਮੀਟਿੰਗ ਤੇ ਸੱਦ ਕੇ ਤੇ ਰਾਹ ਦੇ ਵਿੱਚ ਜਿਹੜਾ ਹੈਗਾ ਸੀਗਾ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਵਿੱਚ ਸੁੱਟਿਆ। ਇਸ ਪਿੰਡ ਦੇ ਤਿੰਨ ਨੌਜਵਾਨ ਨੇ, ਜਿਹੜੇ ਤਿੰਨ ਬਾਪੂ ਨੇ ਜਿਹੜੇ ਸਾਡੇ ਜੇਲ੍ਹ ਦੇ ਵਿੱਚ ਸੱਟੇ ਹੋਏ ਆ, ਉਹ ਵੀ ਇਹ ਇਹਨਾਂ ਦੀ ਕਾਰਜਗੁਜ਼ਾਰੀ ਆ। ਇਸ ਕਰਕੇ ਅੱਜ ਅਸੀਂ ਪਿੰਡ ਪਿੰਡ ਵਿੱਚ ਇਹਨਾਂ ਦਾ ਪੁਤਲਾ ਸਾੜ ਰਹੇ ਹਾਂ, ਹਰੇਕ ਪਿੰਡਾਂ 'ਚ ਸੜਿਆ। ਤੇ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਮੰਡੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਦੋਸ਼ੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਛਿੱਤਰ ਵੀ ਛੰਡੋ ਚਾਰ ਪੰਜ ਤੇ।
ਇੱਕ ਜੇ ਕਿਸਾਨਾਂ ਦੇ
ਐਸ ਬੰਦੇ ਨੇ ਸਭ ਤੋਂ ਸਭ ਤੋਂ ਵੱਧ ਬਣਵਾਇਆ ਸੀ, ਤੇ ਅੱਜ ਆਪਦੇ ਹੱਥਾਂ ਨਾਲ ਹੀ ਛਿੱਤਰ ਮਾਰਦਾ ਪਿਆ।
ਇਹ ਨਹੀਂ
ਤੂੰ ਕਹਿ ਦੇ ਕਿ ਮੈਂ ਬਣਾਇਆ
ਇਹ ਇਹ ਬੰਦੇ
ਜਗਜੀਤ, ਦੋ ਲੱਖ ਰੁਪਇਆ ਮੇਰਾ ਲਵਾਇਆ ਇਹਨਾਂ ਨੇ,
ਮੈਂ ਬੋਲਤਾ ਸੀ। ਆ ਸਾਡਾ ਸੀਗਾ ਇਹਨਾਂ ਦਾ
ਇਹ ਦੋ ਲੱਖ ਰੁਪਇਆ ਭਾਊ ਸਾਹਿਬ ਦਾ ਲਵਾਇਆ ਸੀ,
ਦੋ ਲੱਖ ਲਵਾਇਆ ਮੈਂ।
ਯਾਰ,
ਅੱਜ ਆਪਦੇ ਹੱਥਾਂ ਨਾਲ ਛਿੱਤਰ ਖਾਂਦਾ ਪਿਆ।
ਅੱਜ ਇਹੀ ਛਿੱਤਰ ਮਾਰ ਰਿਹਾ।
ਹਾਂ,
ਛਿੱਤਰ ਮਾਰੀ ਜਾਂਦੇ ਆ। ਤੈਨੂੰ ਲੈ ਕੇ ਆਈ ਸੀ
ਇਹ
ਸੰਨ ਤੇਰਾਂ ਚ
ਕੰਜਰਾ।
ਕਿਸਾਨਾਂ ਦੇ ਟ੍ਰਾਂਸਫਰ ਵੀ ਲਵਾਉਂਦਾ।
ਜਦੋਂ ਚੋਣ
ਲਓ ਆਪ। ਇਹ ਇਹ ਭਰਾਵਾਂ ਨੇ ਪੈਸੇ ਲਾ ਕੇ ਇਹਨੂੰ ਜਿਤਾਇਆ ਸੀਗਾ ਤੇ ਇਹ ਇਹਨੇ ਬੜੀ ਮਿਹਨਤ ਕੀਤੀ, ਘਰ ਘਰ ਜਾ ਕੇ ਦੱਸਦਾ ਭਗਵੰਤ ਮਾਨ ਸਾਨੂੰ ਏਦਾਂ ਜੁੱਤੀਆਂ ਮਾਰੇਗਾ ਤੁਹਾਨੂੰ। ਤੇ ਅੱਜ
ਦੋ ਵਜੇ ਬੱਲੂਆਣੇ ਕਹਿੰਦੇ ਬੱਸ ਜਾਂਦੀ ਹੈ ਚੰਡੀਗੜ੍ਹ ਨੂੰ, ਉੱਥੇ ਛੱਡ ਆਓ ਤੇ ਸ਼ਾਮ ਨੂੰ ਨੌ ਵਜੇ ਇਹਨਾਂ ਨੂੰ ਲੈ ਆਓ।
ਠੀਕ ਹੈ,
ਕਤੀੜ ਇਕੱਠੇ ਕਰੇ ਸਾਰੇ।
ਆ ਆ ਰਿਜ਼ਲਟ ਨਿਕਲਿਆ ਅੱਜ ਆਪਣੇ ਹੱਥੀ।
ਹਣੇ ਬਾਦਲ ਕਾ ਵੀ ਮੈਂ ਤਾਂ ਕਹਿੰਦਾ ਲਾ ਲੈਂਦਾ ਕਤੀੜਾਂ ਦਾ ਇੱਥੇ।
ਹਾਂ, ਆਪ ਉਹਨਾਂ ਦੀ ਉਹਨਾਂ ਦੇ ਹੁਣ ਪੱਲੇ ਕੱਖ ਨਹੀਂ, ਉਹਨਾਂ ਦੇ ਮਰੇ ਤੇ
ਕੋਈ ਨੀ, ਉਹਨਾਂ ਨੇ ਫੂਕ ਲਾ ਕੇ ਬਥੇਰਾ ਫੂਕਣਾ ਦਸ ਸਾਲ।
ਪੱਲੇ ਕੀ ਸਾਰਾ ਕੁਝ ਬੇੜਾ ਹੀ ਗਰਕ ਉਹਨਾਂ ਨੇ ਕੀਤਾ।
ਆ। ਤੇ ਉਹ ਅੱਜ ਅੱਜ ਜਿਹੜਾ ਸੀਟ ਤੇ
ਰੋਕੋਗਾ ਇੱਥੇ ਉਹਨਾਂ ਨੂੰ ਭੈਣ ਚੋਦਾਂ ਨੂੰ? ਉਹਨਾਂ ਦਾ ਕੋਈ ਲਾਉਂਦੇ ਨਹੀਂ, ਅਜੇ ਵੀ ਨੀਲੀਆਂ ਬੰਨਣੋਂ ਨਹੀਂ ਹਟਦੇਗੇ।
ਇੱਥੇ ਗੁਲਾ ਗੋਡਿਆਂ 'ਚ
ਉਹ ਇੱਥੇ ਲਾ ਥੱਲੇ ਆ ਪਰਾਲੀ ਜੀ ਜੋ ਇੱਥੇ ਪਰਾਲੀ ਜੀ ਚ ਲਾ
ਮੈਂ ਕਿਹਾ ਤੂੰ ਮਾਸੀ ਦਾ ਮੁੰਡਿਆ, ਮੈਂ ਬਹੁਤ ਮੁੰਡਾ ਹੋ
ਲਾਵਾਂਗੇ ਲੱਤਾਂ ਨੂੰ ਇਹਦੇ ਨੂੰ, ਲੱਤਾਂ ਤੋਂ ਖੜਾ ਨਾ ਹੋਵੇ।
ਲੱਤਾਂ ਤੋਂ ਲਾਓ, ਲੱਤਾਂ ਤੋਂ ਡਿੱਗੇ ਜੇ। ਵੈਸੇ ਤਾਂ ਸ਼ਾਮ ਨੂੰ ਇਹਦੇ ਤੇ ਲੱਤਾਂ ਤੇ ਖੜਿਆ ਵੀ ਨਹੀਂ ਜਾਂਦਾ ਸ਼ਾਮ।
ਓਏ ਡਿੱਗ ਪਊ ਤਾਂ ਲਾ ਬਾਈ, ਤਾਂ ਲਾ। ਆ ਲਾ, ਉਹ ਤਾਂ ਡਿੱਗ ਜੂਗਾ। ਉਹ ਤਾਂ ਲਾ ਭਰਾਵਾ, ਲਾ ਦੇ ਓਏ।
ਉਹਨੇ ਕੇਰਾ ਕਰੀ ਲੱਗੇ।
ਉਹ ਤਾਂ ਲਾ ਉਤਲੇ ਪਾਸੇ।
ਲੱਗਾ ਲੱਗਾ ਨਾ
ਬਾਬਾ ਲੱਗ ਗਈ ਤੂੰ
ਉਹ ਜਾ ਯਾਰ।
ਇੱਥੇ ਢਿੱਡ ਨੂੰ ਲਾ ਉਹ ਬਦਲਾ
ਬਾ ਲੱਗ ਗਈ, ਲੱਗ ਗਈ।
ਲੱਗ ਗਈ।
ਮਾਨ ਸਰਕਾਰ ਮੁਰਦਾਬਾਦ, ਮਾਨ ਮੁਰਦਾਬਾਦ,
ਲਾਲਾ ਤੂੰ ਵੀ ਲਾ। ਭਗਵੰਤਾ ਬੁੱਚੜ ਮੁਰਦਾਬਾਦ, ਭਗਵੰਤਾ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਗਵੰਤਾ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਉਦੋਂ ਤਾਂ ਗੱਡੀ ਤੇ ਚੜ੍ਹਨ ਨਹੀਂ ਦਿੰਦੇ ਸੀਗੇ, ਬਾਹਾਂ ਫੜਦੇ ਸੋ।
ਧੋਖੇ ਵਾਲਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਭਗਵੰਤਾ ਬੁੱਚੜ
ਸੁਖਬੀਰ ਤੋਂ ਵੱਧ ਗੱਪੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਗੱਪੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਦਿੱਲੀ ਦਾ ਦਲਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਦਿੱਲੀ ਦਾ ਦਲਾਲ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਹੱਕ ਖੋਹਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਦਾਰੂ ਪੀਣ ਵਾਲਾ ਮੁਰਦਾਬਾਦ।